ਪਿੰਡ ਚੁੱਘਾ ਕਲਾਂ ਵਿੱਚ ਹੋ ਰਹੇ ਗ਼ਦਰੀ ਬਾਬਾ ਨਿਧਾਨ ਸਿੰਘ ਜੀ ਚੁੱਘਾ ਜੀ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਹੋ ਰਿਹਾ, ਜੋ ਕਿ ਸਾਰੇ ਨਗਰ ਨਿਵਾਸੀ ਤੇ ਸਾਡੇ ਨਗਰ ਦੀ ਪੰਚਾਇਤ ਅਤੇ NRI ਸੱਜਣਾਂ ਦੇ ਸਹਿਯੋਗ ਨਾਲ ਅੱਜ ਦੂਸਰਾ ਦਿਨ ਹੈ। ਟੂਰਨਾਮੈਂਟ ਬਹੁਤ ਵਧੀਆ ਚੱਲਿਆ। 62 ਕਿਲੋ ਤੇ 35 ਕਿਲੋ ਤੇ 50 ਕਿਲੋ ਦੀਆਂ ਟੀਮਾਂ ਨੇ ਹਿੱਸਾ ਲਿਆ ਤੇ ਸਾਰੇ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਕੀਤਾ, ਲਿਆ ਤੇ ਟੂਰਨਾਮੈਂਟ ਨੂੰ ਅੱਗੇ ਤੋਂ ਅਸੀਂ ਨਗਰ ਨਿਵਾਸੀਆਂ ਨੂੰ ਹੋਰ ਵੀ ਜ਼ਿਆਦਾ ਉਤਸ਼ਾਹ ਦੇ ਨਾਲ ਟੂਰਨਾਮੈਂਟ ਵਿੱਚ ਹਿੱਸਾ ਲੈਣ ਲਈ ਪ੍ਰੇਰਨਾ ਦਿੰਦੇ ਹੋਏ ਅੱਜ ਲਾਸਟ ਦਿਨ ਆ, ਇਸ ਵਾਸਤੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਟੂਰਨਾਮੈਂਟ ਹੋਇਆ। ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਅੱਜ ਗ਼ਦਰੀ ਬਾਬਾ ਨਿਧਾਨ ਸਿੰਘ ਚੁੱਘਾ ਜੀ ਦੀ ਯਾਦ ਵਿੱਚ ਪਹਿਲਾ ਟੂਰਨਾਮੈਂਟ ਹੋਇਆ। ਅੱਗੇ ਤੋਂ ਇਸ ਤੋਂ ਵੀ ਅੱਗੇ ਅਸੀਂ ਟੂਰਨਾਮੈਂਟ ਕਰਵਾਵਾਂਗੇ ਸਾਰੇ ਨਗਰ ਦੇ ਸਹਿਯੋਗ ਨਾਲ। ਨਗਰ ਦੇ ਸਾਰੇ ਦੇ ਸਹਿਯੋਗ ਨਾਲ ਜੀ ਪਹਿਲਾਂ ਤਾਂ ਗਰਾਊਂਡ ਦੀ ਤਿਆਰੀ ਕੀਤੀ ਗਈ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਪ੍ਰੇਰਿਤ ਕੀਤਾ ਵੀ ਨਸ਼ੇ ਤੋਂ ਦੂਰ ਰਹਿਣ ਨੌਜਵਾਨ। ਉਹਦੇ ਵਾਸਤੇ ਅਸੀਂ ਇਹ ਟੂਰਨਾਮੈਂਟ ਕਰਵਾਇਆ ਕਿ ਜਿਹੜੇ ਨੌਜਵਾਨ ਆ ਉਹ ਖੇਡਾਂ ਵੱਲ ਪ੍ਰਫੁੱਲਤ ਹੋ ਸਕਣ ਤੇ ਨਸ਼ੇ ਤੋਂ ਨੌਜਵਾਨ ਪੀੜ੍ਹੀ ਦੂਰ ਰਹੇ। ਸਾਰੇ ਆਪਾਂ ਤਾਂ ਸਾਰੇ ਇਹੀ ਮੈਸੇਜ ਦਿੰਦੇ ਆ ਜੀ ਨੌਜਵਾਨ ਪੀੜ੍ਹੀ ਨੂੰ ਵੀ ਜਿਹੜੇ ਨਸ਼ੇ ਪੱਤੇ ਤੋਂ ਦੂਰ ਰਹਿ ਕੇ ਖੇਡਾਂ ਵੱਲ ਪ੍ਰੇਰਿਤ ਹੋਵੋ ਤੇ ਪੜ੍ਹੋ ਲਿਖੋ, ਪੜ੍ਹਾਈ ਵੱਲ ਮੱਲਾਂ ਮਾਰੋ ਤੇ ਹੋਰ ਜ਼ਿੰਦਗੀ ਦੇ ਵਿੱਚ ਹੋਰ ਬਹੁਤ ਪੱਖ ਆ ਜਿਹਦੇ ਵਿੱਚ ਆਪਾਂ ਤਰੱਕੀ ਕਰ ਸਕਦੇ ਹਾਂ। ਸੋ ਨਸ਼ੇ ਵੱਲੋਂ ਧਿਆਨ ਹਟਾ ਕੇ ਇਹਨਾਂ ਪਾਸਿਆਂ ਵੱਲ ਆਪਾਂ ਨੂੰ ਧਿਆਨ ਲਾਉਣ ਦੀ ਜ਼ਰੂਰਤ ਆ, ਤਾਂ ਜੋ ਜਿਹੜਾ ਆਪਣਾ ਸਮਾਜ ਆ ਤੇ ਪੰਜਾਬ ਆ, ਉਹ ਤਰੱਕੀ ਦੇ ਰਾਹਾਂ ਤੇ ਜਾ ਸਕੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਤਿ ਸ੍ਰੀ ਅਕਾਲ ਬੁਲਾਉਣਾ ਤੇ ਮੈਂ ਆਪਣੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ NRI ਵੀਰਾਂ ਨੇ ਤੇ ਆਪਣੇ ਪਿੰਡ ਨੇ ਬਹੁਤ ਜ਼ਿਆਦਾ ਮੈਨੂੰ ਸਹਿਯੋਗ ਦਿੱਤਾ ਤੇ ਸਾਰੇ ਪਿੰਡ ਦੇ ਨਾਲ ਹੀ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਅੱਜ ਪਿੰਡ ਚੁੱਘਾ ਕਲਾਂ ਧਰਤੀ ਤੇ ਹੋ ਰਿਹਾ ਜੀ। ਅੱਜ ਦੂਜਾ ਦਿਨ ਹੈ ਜੀ ਇਹ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ ਜੀ ਕਿ ਸਾਡਾ ਵੱਧ ਤੋਂ ਵੱਧ ਖੇਡਾਂ ਲਈ ਧਿਆਨ ਦੇਣ ਤੇ ਨਸ਼ੇ ਤੋਂ ਦੂਰ ਰਹਿਣ। 62 ਕਿਲੋ ਦਾ 13,000 ਆ ਜੀ ਤੇ ਦੂਜਾ 9000 ਆ ਜੀ ਤੇ 50 ਕਿਲੋ ਦਾ ਜੀ ਹੈਗਾ 5100 ਤੇ ਦੂਜਾ 4100 ਜੀ ਤੇ 35 ਕਿਲੋ ਦਾ ਹੈਗਾ ਜੀ 3100 ਤੇ 2100 ਜੀ।
ਸਾਰੀਆਂ ਟੀਮਾਂ ਨੂੰ ਸਾਡੇ ਬੇਟੇ ਨੂੰ ਗੋਰਾ ਭਾਈ ਸਾਡਾ, ਜਿਨ੍ਹਾਂ ਨੂੰ ਕਹਿੰਦੇ ਵੱਡੇ ਸਹਿਯੋਗ ਵੀ ਹੈ ਤੇ ਨਕਦ ਰਾਸ਼ੀ ਦੇ ਕੇ ਗਈ ਹੈ ਔਰ ਧੰਨਵਾਦ ਕਰਦੇ ਆ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਅਭੀ ਜ਼ਰੂਰ ਆਪਾਂ ਨਾਲ ਦੀ ਨਾਲ ਮੈਚ ਵੀ ਕਰਾਉਣੇ ਆ ਤੇ ਆਪਾਂ ਸਨਮਾਨ ਵੀ ਕਰਾਉਣੇ ਆ।
ਬਾਕੀ ਬਾਕੀ ਜਿਹੜੇ ਮੈਚਾਂ ਵਾਲੀ ਕਰੀਏ ਧਿਆਨ ਭਰਾ ਬਣ ਕੇ, ਉਹਦੀ ਮੈਚਾਂ ਦਾ ਕੋਈ ਪ੍ਰਬੰਧ ਨਹੀਂ।
ਪੰਜਾਬ ਦੇ ਵਿੱਚ ਕਹਿ ਦਿੰਦੇ ਆ, ਉਧਰੋਂ ਸਾਡੀਆਂ ਭੈਣਾਂ ਆਈਆਂ, ਇਹ ਦੂਜੇ ਮੈਚਾਂ ਦੇ ਨਾਲ ਕਬੱਡੀ ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ। ਕਬੱਡੀ ਫਿਰ ਸਿੱਧੇ ਬੂਟੇ ਮਨੀ ਹੋਣਾ, ਬੂਟੇ ਸੰਧੂ ਹੋਣਾਂ ਦਾ ਔਰ ਧੰਨਵਾਦ ਕਰਦਾ ਭਰਾਵਾਂ ਦਾ, ਨਾਲ ਸਰਦਾਰ ਚਮਕੌਰ ਸਿੰਘ ਜੀ, ਜਿਨ੍ਹਾਂ ਨੂੰ ਕਹਿੰਦੇ ਵੱਡਾ ਕਹਿੰਦੇ ਕਮੇਟੀ ਦਾ ਸਨਮਾਨ ਵਿਸ਼ੇਸ਼ ਸਨਮਾਨ ਕੀਤਾ ਗਿਆ ਹੈ। ਔਰ ਨਾਲ ਜਗਦੀਪ ਬੇਟੇ ਨੂੰ ਸਾਡੀ ਬੇਨਤੀ ਹੈ, ਉਹ ਵੀ ਆਪਣਾ ਮਾਣ ਜ਼ਰੂਰ ਪ੍ਰਾਪਤ ਕਰ ਲਵੇ। ਜਗਦੀਪ ਸਿੰਘ ਜੀ ਬੇਟਾ, ਔਰ ਧੰਨਵਾਦ ਕਰਦੇ ਸਾਰੇ ਦਾਨੀ ਸੱਜਣਾਂ ਦਾ, ਗ੍ਰਾਮ ਪੰਚਾਇਤ ਦਾ ਔਰ NRI ਵੀਰਾਂ ਦਾ ਔਰ ਜੀ ਆਖਦੇ ਮੇਰੇ ਵੀਰੋ, ਔਰ ਧੰਨਵਾਦ ਕਰਦੇ ਹਾਂ। ਮੈਚ ਸਮਾਪਤ ਹੋਇਆ
ਔਰ ਅੱਜ ਦੇ ਜਿਹੜੇ ਇਹ ਮੇਲੇ ਹੁੰਦੇ ਆ, ਕਬੱਡੀ ਕੱਪ ਹੁੰਦੇ ਆ, ਬਹੁਤ ਧੰਨਵਾਦ ਕਰਦੇ ਭਰਾਵਾਂ ਦਾ, ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜਿਹੜੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਆਪਾਂ ਮੈਚਾਂ ਲਈ ਧਿਆਨ ਦਈਏ, ਇੱਕ ਪਾਸੇ ਟੀਮ ਕਿਤੇ ਗੇਹ ਵਾਲੀ ਖੂਹੀ ਕੜਿਆਲ ਦੀ ਹੋ ਗਈ ਹੈ, ਦੂਜੇ ਪਾਸੇ ਕਿਤੇ ਜ਼ਿਲ੍ਹੇ ਬਰਨਾਲੇ ਤੋਂ ਚੱਲ ਕੇ ਵੀ ਟੀਮ ਹੈ ਕੁਰਮ ਛਾਪੇ ਦੀ ਟੀਮ ਹੈ। ਯਾਰ ਅੱਗੇ ਆ ਗਿਆ ਗਰਾਊਂਡ ਦੇ ਵਿੱਚ, ਕਰਵਾਈਏ ਮੈਚ ਸ਼ੁਰੂ ਜਲਦੀ ਨਾਲ ਭਰਾ ਬਣ ਕੇ। ਉਹ ਵੀ ਛਾਪੇ ਟੀਮ ਜਿਹੜੀ ਹੋ ਗਈ ਹੈ, ਉਹ ਹੋ ਗਈ ਹੈ ਖੇਤਾਂ ਵਾਲੇ ਪਾਸੇ। ਤੇ ਜ਼ਹਿਰ ਹੁਣੀ ਕੜਿਆਲ ਹੋ ਗਈ ਟੀਮ ਹੋ ਗਈ ਹੈ ਰੋਡ ਵਾਲੇ ਪਾਸੇ।
ਸ਼ੇਰ ਸਿੰਘ ਮੱਲਿਆ, ਉਹਨਾਂ ਨੂੰ ਕਹਿੰਦੇ ਬਹੁਤ ਵੱਡਾ ਸਨਮਾਨ ਕਹਿੰਦੇ ਸੋ ਪ੍ਰਬੰਧਕ ਵੀਰਾਂ ਵੱਲੋਂ ਕੀਤਾ ਗਿਆ। ਸਾਡੇ ਜਿੰਨੇ ਵੀ ਸਤਿਕਾਰਯੋਗ ਪੁੱਜੇ ਹੋਏ ਨਾਲ ਸਾਡੇ ਡੇਰਾ ਬਾਬਾ ਸਾਈਂ ਦਾਸ ਜੀ, ਬਹੁਤ ਧੰਨਵਾਦ ਕਰਦੇ ਹਾਂ। ਰਾਜਵੀਰ, ਆਪਾਂ ਜ਼ਰੂਰ ਆ ਜਾਈਏ। ਰਾਜਵੀਰ, ਆਜੋ ਭਾਜੀ।
ਕਿਤੇ ਮੁੰਡੇ ਦੇ ਬੱਲੇ ਬੱਲੇ ਕਰਾ ਕੇ ਸਰੇ ਆਈ ਤੇ ਗੀਤਾ ਕਲੱਬ ਪਾਉਂਗੇ ਵਾਲੇ
ਤੇ ਹੁੰਦੇ ਆ, ਉਹ ਕੁਝ ਕਰਕੇ ਦਿਖਾਉਣਾ ਪੈਂਦਾ ਹੈ। ਪਰ ਤਿੰਨ ਨੇ, ਉਹ ਤਿੰਨੇ ਤਿਆਰ ਬਰ ਤਿਆਰ ਆ, ਉਹ ਝੁਕਿਆ ਹੋਇਆ, ਪਰ ਕੀਤੀ ਹੋਈ ਟਰਾਈ, ਪਰ ਦੇਖੋ ਬਣ ਗਿਆ, ਉਹ ਕਹਿੰਦੇ
ਬਾਕੀ ਬਾਕੀ ਜਿਹੜੇ ਸਿਰਾ
ਅੱਜ ਸਿਰੇ ਦੇ ਖੇਡੇ ਜਾਂਦੇ ਆ। ਮੈਂ ਵੀ ਜੱਗੂ ਢੋਡੀ ਕੋਲੋਂ ਤੈਨੂੰ ਵੀ ਮੁਬਾਰਕਬਾਦ ਆ। ਉਧਰ ਕਹਿੰਦੇ ਸਾਹਿਬਜੀਤ ਔਲਖ ਸਮਾਣਾ ਮੇਰੇ ਵੀਰੋ, ਕੈਨੇਡਾ ਦੇ ਵਿੱਚ ਬੈਠਾ, ਕਹਿੰਦਾ ਤੇਰੇ ਵੱਡੇ ਸਨਮਾਨ 21,000 ਦੇ ਨਾਲ ਕਰ ਦੇਂਗੇ। ਮੈਂ ਵੀ ਜੱਗੂ ਤੇਰੇ ਫਤਿਹ ਸਾਂਝੀ ਕਰੀ। ਆ ਜੱਗੂ ਢੋਡੀ ਪੁਰ ਮੇਰੇ ਵੀਰੋ, ਉਧਰ ਕੈਨੇਡਾ ਦੇ ਵਿੱਚ ਬੈਠਾ ਸਾਹਿਬਜੀਤ ਔਲਖ ਮੇਰੇ ਵੀਰੋ, ਸਮਾਣਾ ਮੇਰੇ ਵੱਡੇ ਮਾਣ ਕਰਦਾ। ਉੱਧਰ ਵੇਖੋ ਬਣਦਾ ਕੀ ਆ, ਇੱਕ ਗਲੀ ਤੇ ਆ ਮੋਟੇ ਵਾਲਾ ਮੇਰੇ ਵੀਰੋ, ਜਿੱਥੇ ਕਹਿੰਦੇ ਮੋਟੇ ਵਰਗੇ ਨੇ, ਕਿੱਥੇ ਅਮਨੇ ਵਰਗੇ ਨੇ, ਤਕੜੀ ਕਬੱਡੀ ਖੇਡੀ ਆ, ਤੇਰੇ ਵਰਗੀਆਂ ਚੱਲੀਆਂ, ਕਿਤੇ ਤਲਵਾਰ ਵਰਗੇ ਨੇ ਮੇਰੇ ਵੀਰੋ, ਇਹ ਉਸੇ ਪਿੰਡ ਦਾ ਜਿੱਥੇ ਬਲਜੀਤ ਵੀਰ ਕਹਿੰਦਾ ਹੁੰਦਾ, ਉਹ ਗੱਲਾਂ ਉਸੇ ਪਿੰਡ ਦੀਆਂ ਚੱਲਦੀਆਂ।
ਜਦ ਯਾਰ ਬਾਕੀ ਕਿਤੇ ਵੀਰ ਬਲਜੀਤ ਦੇ ਪਿੰਡਾਂ ਦਾ, ਜਿਵੇਂ ਰਾਜਵੀਰ ਨੇ ਪਹਿਲਾਂ ਵਾਲੇ ਮੈਚ ਵੀ ਕਿਹਾ ਵੀ ਆਹ ਦੋਨੇ ਉੱਧਰ ਪੈਂਦੀ ਕਬੱਡੀ, ਇਹ ਗੱਜਾਂ ਦਾ ਕੌਣ ਭਾਬੀ ਦੀਵਾ ਗਿਆ, ਲੋਕਾਂ ਤੋਂ ਦੁਨੀਆ ਵਿੱਚ
ਟਿਕਾਣਾ ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ, ਇਹ ਗੱਲਾਂ ਦੀਪ ਬਲਜੀਤ ਨੇ ਕੀਤੀਆਂ, ਪਰ ਇੱਕ ਕੰਨੀ ਤੇ ਵੀ ਜੰਗ ਜਾਫੀ ਲੱਗਿਆ ਹੋਇਆ ਮੇਰੇ ਵੀਰੋ, ਵੀ ਪਹਿਲਾਂ ਦੱਸਿਆ ਕੀਤੀ ਹੋਈ ਟਰਾਈ, ਪਰ ਉਧਰ ਬਣਦਾ ਕੀ ਆ। ਹੁਣ ਦੇਖੀਂ ਜੜਦਾ ਪੁਲੀ ਦੇ ਪੜਾ ਮੇਰੇ ਵੀਰੋ।
ਧਰਤੀ ਦਾ ਬੱਲੇ, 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 ਬੱਲੇ। ਇਹ ਬਿੱਲਾ ਮੇਰੇ ਵੀਰੋ ਚਿੜਕ ਵਾਲਾ ਨਿੱਕਾ ਕੋਚ ਮਾਰ ਕਰਦਾ, ਇਹ ਠੱਲ ਪਾਵੇਗਾ। ਇਹ ਤਾਂ ਗੱਲ ਸਮੇਂ ਦੀ ਹੈ, ਪਰ ਬਿੱਲਾ ਕਹਿੰਦੇ ਟਾਵਾਂ ਟਾਵਾਂ ਜੱਫਾ ਖਾਂਦਾ ਮੁੰਡਾ, ਕਹਿੰਦੇ ਟਾਵਾਂ ਟਾਵਾਂ। ਪਰ
ਕੜਿਆਲ ਤੇ ਉਹਦਾ ਰੌਲਾ।
ਅਗਲੀ ਇਸ ਵਾਰ ਪਹੁੰਚ ਕਰ ਦਿੱਤੇ ਆ ਬੂਟਾ ਭਰਾ ਸਾਡਾ ਕਿੱਥੇ ਹੈ ਜੀ?
ਚਾਬੀ ਤੇਰੇ ਕੋਲੇ ਮੇਰੇ?
ਬੂਟਾ ਮੇਰਾ ਸੰਪਰਕ ਕਰੇ, ਬੂਟਾ ਭਰਾ ਸਾਡਾ ਜੱਗੇ ਵਾਲਾ ਬੂਟਾ ਭਰਾ।
ਕੜਿਆਲ ਤੇ ਛਾਪਾ
ਮੇਰੇ ਸੰਪਰਕ ਕਰੀਏ।
ਕੜਿਆਲ।
ਉਧਰ ਮੇਰੇ ਵੱਡਾ ਧੰਨਵਾਦ ਹੈ ਡੇਰਾ ਬਾਬਾ ਸਾਈਂ ਦਾ ਜੀ।
ਠੀਕ ਆ, ਓਕੇ।
ਜੋ ਵੀ ਸੰਭਾਲ ਦੇ ਭਰਾ। ਅਗਲੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ, ਬਿਨਾਂ ਕਿਸੇ
ਇਹ ਬਾਈ 2, 4, 5 ਤੇ 3
ਲਾਸਟ ਜ਼ਰੂਰ ਪਹੁੰਚ ਕਰਨਗੇ। ਲਾਸਟ, ਲਾਸਟ
ਬਣੀਆਂ।
ਚਲੀ ਦੀ ਗਰਾਊਂਡ ਤੇ ਬਾਬਾ ਚੈਨ ਸਿੰਘ ਵਾਲਾ ਤੇ ਲੱਗਿਆ ਉਹਨੂੰ ਸਾਡਾ ਭਰਾ ਹੋ ਗਿਆ ਹੈ, ਜੋ ਕਿ ਵਿਦੇਸ਼ਾਂ ਦੇ ਵਿੱਚ ਲਾਈਵ ਦਿਖਾ ਰਿਹਾ ਭਰਾ ਸਾਡਾ, ਤੇ ਇਹਨੂੰ ਧੰਨਵਾਦ ਕਰਦੇ ਆ। ਅਗਲੀ ਟੀਮ ਵਾਲਾ ਚੈਨ ਸਿੰਘ ਵਾਲਾ ਤੇ ਲੱਗਿਆ ਵਾ। ਬਾਕੀ ਬਹੁਤ ਮਾੜੇ ਨਹੀਂ ਤੋਂ ਜਾਈ ਇੰਨੀ ਨਹੀਂ ਮੁੰਡੇ ਦੇ ਜੱਗੇ ਵਾਲੇ ਤੇਰੀ ਸਾਹਮਣੇ ਜਿੰਨਾ।